ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਛੇਵੇਂ ਪਾਤਸ਼ਾਹ ਜੀ ਗੁਰਦੁਆਰਾ ਸਾਹਿਬ ਮਹਿਲ ਕਲਾਂ ਖੜੇ ਹਾਂ। ਅੱਜ ਮਹਿਲ ਕਲਾਂ ਬਲਾਕ ਦੀ ਮੀਟਿੰਗ ਸੀ ਸਾਡੀ। ਜਿਹੜੇ ਦੋ ਤਿੰਨ ਪ੍ਰੋਗਰਾਮ ਨੇ ਗਾਹਾਂ, ਉਹਨਾਂ ਪ੍ਰੋਗਰਾਮਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬਣਾਇਆਗਾ ਵੀ ਕਿਵੇਂ ਕਿਵੇਂ ਕਰਨੇ ਨੇ। ਆਹ 26 ਵਾਲਾ ਜਿਹੜਾ ਟਰੈਕਟਰ ਮਾਰਚ ਕਰਨਾ ਸੀਗਾ। ਇੱਕ ਸਾਡਾ ਵੀਰ ਗਿਆਨ ਸਿੰਘ ਬਾਜਵਾ ਮਰਨ ਵਰਤ ਤੇ ਬੈਠਾ ਸੀਗਾ। ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਤਾਂ ਬਹੁਤ ਟਾਈਮ ਹੋ ਗਿਆ ਸੀਗਾ, ਮੰਨ ਲਓ ਅੱਜ 60 ਦਿਨ ਹੋ ਗਏ, ਪਰ ਉਹਨਾਂ ਦੇ ਨਾਲ 122 ਜਿਹੜੇ ਹੋਰ ਵੀਰ ਬੈਠੇ ਸੀ, ਉਹਨਾਂ ਦੇ ਵਿੱਚ ਸਾਡਾ ਗਿਆਨ ਸਿੰਘ ਬਾਜਵਾ ਇਹ ਵੀ ਬੈਠਾ ਸੀਗਾ। ਇਹਨਾਂ ਨੇ ਬਹਿ ਕੇ ਜਿਹੜੀ ਸਰਕਾਰ ਹੈ ਉਹ ਝੁਕਾਈ ਆ। ਜਿਹੜੀ ਸਰਕਾਰ ਨੇ ਮੀਟਿੰਗ ਦਿੱਤੀ ਆ, ਉਹਨਾਂ ਨੇ ਕਿਹਾ ਵੀ ਤੁਹਾਡੇ ਨਾਲ ਮੀਟਿੰਗ ਕਰਕੇ ਤੁਹਾਡੀਆਂ ਮੰਗਾਂ ਦਾ ਮਸਲਾ ਹੱਲ ਕਰਾਂਗੇ, ਵੀ ਤੁਸੀਂ ਇਹਨਾਂ ਵੀਰਾਂ ਨੂੰ ਉਠਾਲੋ। ਕਿਉਂਕਿ ਭਰਾਵੋ, ਜਦੋਂ ਸਰਕਾਰ ਨੇ ਦੇਖਿਆ ਵੀ ਇਹ ਸਾਰੀ ਲਾਈਨ ਹੀ ਮਰਨ ਵਾਲੇ ਪਾਸੇ ਹੋ ਗਈ, ਉਦੋਂ ਸਰਕਾਰ ਨੂੰ ਝੁਕਣਾ ਪਿਆ ਹੈ। ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਅੱਜ ਵੀ ਬੇਸ਼ੱਕ ਡਰਿੱਪ ਲਵਾ ਲਈ, ਪਰ ਉਹ ਭੁੱਖ ਹੜਤਾਲ ਤੇ ਹੀ ਨੇ। ਮੰਨ ਲਓ ਵੀ ਉਹ ਕਹਿੰਦੇ ਜਿੰਨਾ ਚਿਰ ਸਾਡੀ ਮੀਟਿੰਗ ਨਹੀਂ ਹੁੰਦੀ, ਓਨਾ ਚਿਰ ਮੈਂ ਖਾਂਦਾ ਪੀਂਦਾ ਨਹੀਂਗਾ, ਜਿੰਨਾ ਚਿਰ ਸਾਡੇ ਜਿਹੜੇ ਆਹ ਨੇਗੇ ਮੰਗਾਂ ਨੇ ਲਾਗੂ ਨਹੀਂ ਹੁੰਦੀਆਂ। ਪਰ ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਈ ਹੈ, ਕਿਉਂਕਿ ਉਹ ਓਨਾ ਚਿਰ ਇਹਨਾਂ ਨੇ ਜਦੋਂ ਕਿਹਾ ਵੀ ਅਸੀਂ ਪਾਣੀ ਵੀ ਨਹੀਂ ਪੀਣਾ, ਵੀ ਜੇ ਤੁਸੀਂ ਡਰਿੱਪ ਨਹੀਂ ਲਵਾਉਂਦੇ ਜਾਂ ਤੁਸੀਂ ਵੀ ਡਾਕਟਰੀ ਸਹੂਲਤ ਨਹੀਂ ਲੈਂਦੇ, ਬਈ ਜੇ ਤੁਸੀਂ ਡਾਕਟਰੀ ਸਹੂਲਤ ਲਵੋਗੇ ਤਾਂ ਅਸੀਂ ਉੱਠਾਂਗੇ। ਪਰ ਭਰਾਵੋ, ਇਹਨਾਂ ਦੀ ਵੱਡੀ ਕੁਰਬਾਨੀ ਹੈ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਦੇ ਵਿੱਚ ਇਹਨਾਂ ਨੇ ਪਾਣੀ ਵੀ ਤਿਆਗਤਾ ਸੀਗਾ ਵੀ ਤੁਹਾਨੂੰ ਮੰਨ ਲਓ ਵੀ ਇਹ ਤੁਸੀਂ ਸਹੂਲਤ ਨਹੀਂ ਲੈਂਦੇ ਦਵਾਈ ਦੀ, ਤਾਂ ਓਨਾ ਚਿਰ ਅਸੀਂ ਵੀ ਪਾਣੀ ਨਹੀਂ ਪੀਂਦੇ। ਇਹਨਾਂ ਨੇ ਕੁਰਬਾਨੀ ਕਰਕੇ ਉਹ ਜਿਹੜੀ ਆਪਣੀ ਮੀਟਿੰਗ ਹੈ ਉਹ ਵੀ ਲਈ ਹੈ। ਇਹਨਾਂ ਦਾ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਮੈਂ। ਅੱਜ ਮਹਿਲ ਕਲਾਂ ਬਲਾਕ ਦੇ ਜਿੰਨੇ ਵੀ ਵੀਰ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਆਪਾਂ ਨੇ ਜਿਹੜੇ ਪ੍ਰੋਗਰਾਮ ਕਰਨੇ ਆ, 26 ਦਾ ਕਰਨਾ, ਗਾਹਾਂ 12 ਨੂੰ ਵੱਡਾ ਇਕੱਠ ਕਰਨਾ ਹੈ, ਸ਼ੁਭਕਰਨ ਦੀ ਬਰਸੀ ਮਨਾਉਣੀ ਆ ਜਿਹਨੇ ਉੱਥੇ ਸ਼ਹੀਦੀ ਦਿੱਤੀ ਹੈ। ਕਿਉਂਕਿ ਜਿਹੜਾ ਉੱਥੇ ਅੱਜ ਵੱਡਾ ਇਕੱਠ ਹੋ ਰਿਹਾ ਹੈ, ਵੱਡੇ ਲੰਗਰ ਚੱਲ ਰਹੇ ਨੇ, ਉਹ ਸਰਦਾਰ ਸ਼ੁਭਕਰਨ ਦੇ ਕਾਰਨ ਚੱਲ ਰਹੇ ਆ। ਇੱਕ ਉੱਥੇ ਸ਼ਹੀਦੀ ਜਗ੍ਹਾ ਬਣ ਰਹੀ ਹੈ, ਕਿਉਂਕਿ ਜਿਹੜਾ ਉਹ ਮੰਨ ਲਓ ਵੀ ਉੱਥੇ ਸ਼ਹੀਦ ਹੋਇਆ, ਉਹ ਸ਼ਹੀਦ ਹੋਣ ਦੇ ਕਾਰਨ ਹੀ ਉੱਥੇ ਵੱਡੇ ਇਕੱਠ ਹੋ ਰਿਹਾ। ਜਿਹੜੀਆਂ ਮੰਗਾਂ ਆਪਣੀਆਂ ਮੰਨੀਆਂ ਜਾਣੀਆਂ ਨੇ, ਉਹ ਉਸੇ ਕਾਰਨ ਹੀ ਮੰਨੀਆਂ ਜਾਣੀਆਂ, ਕਿਉਂਕਿ ਆਪਣੀਆਂ ਸ਼ਹੀਦੀਆਂ ਨੂੰ ਸਰਕਾਰ ਨੇ ਝੁਕਣਾ ਹੈ। ਹੁਣ ਤੁਹਾਡੇ ਨਾਲ ਨਛੱਤਰ ਸਿੰਘ ਜੀ ਸਹੌਰ ਆਪਣੇ ਜ਼ਿਲ੍ਹੇ ਦੇ ਆਗੂ ਨੇਗੇ, ਜਨਰਲ ਸਕੱਤਰ, ਇਹ ਵੀ ਤੁਹਾਡੇ ਨਾਲ ਦੋ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਅੱਜ ਆਪਣੀ ਬਲਾਕ ਮਹਿਲ ਕਲਾਂ ਦੀ ਮੀਟਿੰਗ ਹੈ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੇ ਵਿੱਚ।
ਅੱਜ ਆਪਾਂ ਕੁਝ ਗੱਲਾਂ ਤੇ ਵਿਚਾਰ ਕੀਤੀ ਆ। ਪਹਿਲੀ ਗੱਲ ਤਾਂ ਇਹ ਸੀ, ਕੁਝ ਮੇਰੇ ਵੀਰ ਕਹਿੰਦੇ ਆ ਵੀ ਜਿਹੜਾ 14 ਤਰੀਕ ਦਿੱਤੀ ਗਈ ਆ, ਇਹਦੇ ਤੇ ਜਿਵੇਂ ਡਾਕਟਰ ਸਵੈਮਾਨ ਬੋਲਿਆ ਵੀ ਇਹ ਜਿਹੜਾ ਫੈਸਲਾ ਲਿਆ ਤੁਸੀਂ ਗਲਤ ਲਿਆ, ਕਿਉਂਕਿ ਜਦੋਂ ਕ੍ਰਿਸ਼ੀ ਮੰਤਰੀ ਦਾ ਜਿਹੜਾ ਚੀਫ ਸੈਕਟਰੀ ਆ ਡੱਲੇਵਾਲ ਸਾਹਿਬ ਨਾਲ ਆ ਕੇ ਮੁਲਾਕਾਤ ਕੀਤੀ ਆ, ਤਾਂ ਤਕਰੀਬਨ ਇਹ ਮੁਲਾਕਾਤ 3 ਘੰਟੇ ਚੱਲੀ ਆ। 3 ਘੰਟੇ ਦੀ ਬਹਿਸ ਦੇ ਮਗਰੋਂ ਇਹਦਾ ਰਿਜ਼ਲਟ ਇਹੀ ਨਿਕਲਿਆ ਸੀ, ਕਿਉਂਕਿ ਇੱਕ ਤਾਂ 26 ਜਨਵਰੀ ਦੀ ਜਿਹੜੀ ਆਪਣਾ ਆਜ਼ਾਦੀ ਦਿਹਾੜਾ ਇਹ ਆ ਰਿਹਾ ਸੀ, ਦੂਸਰਾ ਪੰਜ ਦੀਆਂ ਜਿਹੜੀਆਂ ਵੋਟਾਂ ਨੇ ਦਿੱਲੀ 'ਚ ਉਹ ਆ ਰਹੀਆਂ ਸੀ, ਤੀਜਾ ਉਹਦਾ ਜਿਹੜਾ ਰਿਜ਼ਲਟ ਆ ਉਹ 8 ਤਰੀਕ ਨੂੰ ਆ ਰਿਹਾ ਸੀ, ਜਿਹਦੇ ਮੱਦੇਨਜ਼ਰ ਜਾਂ ਜਿਹਨੂੰ ਦੇਖਦਿਆਂ ਹੋਇਆਂ ਜਿਹੜੀ 14 ਤਰੀਕ ਉਹਨਾਂ ਨੇ ਦਿੱਤੀ ਆ, ਉਹਦਾ ਮਕਸਦ ਇਹੀ ਸੀ ਵੀ ਉਦੋਂ ਪਹਿਲਾਂ ਜਿਹੜੀਆਂ ਸਰਕਾਰਾਂ ਨੇ ਜਿਹੜੀ ਅਫਸਰਸ਼ਾਹੀ ਆ ਸਾਰੀ ਉਹਦੇ 'ਚ ਰੁੱਝੀ ਸੀਗੀ, ਇਸ ਕਰਕੇ ਬਹੁਤ ਸੋਚ ਵਿਚਾਰ ਕੇ ਜਿਹੜੀ 14 ਤਰੀਕ ਉਹ ਲਈ ਗਈ ਆ। ਅੱਜ ਅਸੀਂ ਇੱਕ ਤਾਂ 26 ਜਨਵਰੀ ਦੀ ਤਿਆਰੀ ਕੀਤੀ ਆ, ਦੂਜਾ ਜਿਹੜਾ 12 ਤਰੀਕ ਨੂੰ ਆਪਣਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੇ ਕਹਿਣ ਤੇ ਇੱਕ ਬਹੁਤ ਵੱਡਾ ਇਕੱਠ ਕੀਤਾ ਜਾਣਾ ਹੈ, ਕਿਉਂਕਿ ਜਿਹੜੀ 14 ਫਰਵਰੀ ਦੀ ਸਾਡੀ ਤਰੀਕ ਆ ਰਹੀ ਆ, ਉਹਦੇ ਤੋਂ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਅਸੀਂ ਉੱਥੇ 12 ਤਰੀਕ ਨੂੰ ਇਕੱਠ ਕਰਨਾ ਹੈਗਾ। ਬਾਕੀ ਜਿੰਨੇ ਵੀ ਬਾਕੀ ਸਾਡੀਆਂ ਕੋਈ ਰਹਿੰਦੀਆਂ ਖੂੰਹਦੀਆਂ ਵਿਚਾਰਨ ਵਾਲੀਆਂ ਗੱਲਾਂ ਸੀ, ਅੱਜ ਉਹ ਵਿਚਾਰੀਆਂ ਗਈਆਂ ਨੇ। ਦੂਸਰਾ ਸਾਡਾ ਗਿਆਨ ਸਿੰਘ ਜੀ ਛਾਪਾ, ਜੋ ਸਾਡੇ ਜ਼ਿਲ੍ਹੇ ਦੇ ਜਨਰਲ ਸਕੱਤਰ ਨੇ, ਵਾਹਿਗੁਰੂ ਬਲਾਕ ਦੇ ਜਨਰਲ ਸਕੱਤਰ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਉਹਨਾਂ ਨੇ ਬਲਾਕ ਵੱਲੋਂ, ਜ਼ਿਲ੍ਹੇ ਵੱਲੋਂ ਜਿਹੜੀ ਆਪਦੀ ਜ਼ਿੰਮੇਵਾਰੀ ਆ ਮਰਜੀਵੜਿਆਂ ਦੇ ਵਿੱਚ ਨਿਭਾਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬਾਕੀ ਜਿੰਨੇ ਵੀ ਸਾਡੇ ਪਿੰਡਾਂ ਤੋਂ ਸਾਡੇ ਕਿਸਾਨ ਭਰਾ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।